ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਅੱਜ ਜਿੰਨੀਆਂ ਵੀ ਆ ਤੋਕੜਾਂ ਗੱਭਣਾਂ ਹੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਚੰਗੇ ਦੁੱਧ ਵਾਲੀਆਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
9816965752।
ਤੇ ਸਾਰੀਆਂ ਤੋਕੜਾਂ ਗੱਭਣਾਂ?
ਸਾਰੀਆਂ ਤੋਕੜਾਂ ਗੱਭਣਾਂ। ਆਹ ਤੇ ਭਾਈ ਚੈੱਕ ਪਾਸ ਆਪਾਂ ਕਰਾਤੀ ਜੇ, 7 ਮਹੀਨੇ ਦੀ ਆਵੇ।
ਅੱਛਾ।
7 ਮਹੀਨੇ ਚੈੱਕ ਪਾਸ ਜੇ।
ਠੀਕ ਆ।
ਆਹ ਚੈੱਕ ਪਾਸ ਕਰਾਈ ਏ, 8 ਤੋਂ ਥੋੜੇ ਦਿਨ ਘੱਟ ਜੇ ਦੇ।
ਠੀਕ ਆ।
ਹਾਂ।
ਚਲੋ, ਤੇ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, 7 ਮਹੀਨਿਆਂ ਦੀ ਚੈੱਕ ਪਾਸ ਆ, ਹਨਾ?
ਚੈੱਕ 7 ਤੋਂ ਵੱਧ ਹੀ, 2-4 ਦਿਨ ਹੋ ਗਏ, ਘੱਟ ਨਹੀਂ ਗਏ।
ਹਾਂ, ਦੇਖ ਸਕਦੇ ਜੀ। ਤੇ ਥੱਲਿਓਂ ਚੰਗੀ ਤਿਆਰ ਹੈ ਇਹ ਵੀ ਹੁਣ ਵੀ।
ਇਹ ਵੀ ਭਾਜੀ 16 ਕਿਲੋ ਵਾਲੀ ਜੇ।
ਅੱਛਾ।
16 ਕਿਲੋ ਵਾਲੀ ਹੁਣ ਮੰਨ ਲਓ ਇਹ 7 ਮਹੀਨੇ ਤੋਂ ਵੱਧ, 2-4 ਦਿਨ ਵੱਧ ਹੀ ਆ।
ਅੱਛਾ।
ਦੁੱਧ ਹੁਣ ਵੀ ਲੀਟਰ ਮਾਰ ਕੇ ਕੋਈ ਮੇਰੇ ਕੋਲ ਚੋ ਖੜੇ, 7 ਕਿਲੋ ਐ ਠੰਡਾ ਪਾਣੀ ਵਰਗਾ ਹੋਊਗਾ।
ਅੱਛਾ।
ਪਾ ਅੱਧ ਪਾ ਦੀ ਗੱਲ ਨਹੀਂ ਕਰਦੇ, ਠੰਡਾ ਇਹ ਨਹੀਂ ਕੋਈ 6, 4 ਕਿਲੋ ਜਾਂ 5 ਕਿਲੋ ਹੋਊਗਾ।
ਅੱਛਾ।
7 ਕਿਲੋ ਦੁੱਧ ਹੋਊ ਵਧੀਆ।
ਖੋਲੋ ਫਿਰ, ਤੋਰ ਦਈਏ।
ਮੱਝ ਵੇਖੋ ਤੁਸੀਂ, ਐ ਕੁੜੀਆ ਪਿੰਡਾ ਵੇਖੋ, ਦੇਖੋ ਪਤਲੀ ਚਮੜੀ ਦੇ ਵੇਖੋ।
ਹਾਂਜੀ, ਹਾਂਜੀ।
ਖਲਖਲਾ ਪਿੰਡਾ ਪੂਰਾ ਵੇਖੋ।
ਇਹ ਆਈ ਪਿੱਛੇ ਚੰਗੀ ਜਗ੍ਹਾ ਤੋਂ ਆ ਕਿਤੇ।
ਦੁੱਧ ਦੀ ਗਰੰਟੀ ਜੇ। ਉਹਦੇ ਭਾਜੀ ਸਿਰਫ 20 ਦਿਨ ਆਪਾਂ ਮੱਝ ਛੱਡਦੇ ਆ।
ਠੀਕ ਹੈ।
ਸਿਰਫ 20 ਦਿਨ ਵਿੱਚ ਚੱਡਾ ਸੱਜਰਾਂ ਨੂੰ ਹੋ ਜੇ।
ਨੀਲੀ ਦੀ ਮੱਝ ਆ ਤੇ 7 ਮਹੀਨਿਆਂ ਦੀ ਗੱਭਣ ਆ ਤੇ 7 ਕਿਲੋ ਹੀ ਦੁੱਧ ਜਿਹੜਾ ਦੱਸਦੇ ਇਹਦੇ ਕੋਲ। ਭਾਰੇ ਸਰੀਰ ਠੀਕ ਆ।
ਦੀ। ਭਾਜੀ ਛੱਡਦੇ ਹੋ। ਅੱਖਾਂ ਦੋਵੇਂ ਬਿੱਲੀਆਂ ਵੇਖੋ। ਸਿਰਫ ਉਹ ਘਰ ਵਾਲੇ ਭਾਈ 20 ਦਿਨ ਆਪਾਂ ਛੱਡਣੀ ਆ। ਅੱਖਾਂ ਦੋਵੇਂ ਬਿੱਲੀਆਂ ਵੇਖ ਲਓ।
ਠੀਕ ਹੈ।
ਪੂਰੀ ਰਾਜੀ ਰੂਜੀ ਕੱਦ ਵਾਲੀ ਜੇ।
ਨਾ ਦੇਖ ਸਕਦੇ, ਥੱਲਿਓਂ ਦੇਖ ਸਕਦੇ, ਸੱਜਰ ਰੰਗ ਹੋਈ ਆ ਜਿਹੜੀ। ਬਾਕੀ ਜਿੱਦਣ ਇਹ ਤਿਆਰ ਹੋਈ, ਉਦਣ ਚੰਗੀ ਖੁੱਲੀ ਤਿਆਰ ਹੋਣੀ ਆ।
ਭਾਜੀ ਹੁਣ ਆਪਾਂ ਹਿਸਾਬ ਲਾਈਏ, 7 ਮਹੀਨੇ ਦੀ ਆਮ ਨਹੀਂ ਤੇ ਭੱਜ ਜਾਂਦੀਆਂ, ਤੋਕੜਾਂ ਹੋਈਆਂ ਵਾ।
ਹਾਂਜੀ, ਹਾਂਜੀ।
ਦੁੱਧ ਨਹੀਂ ਦਿੰਦੀਆਂ ਜੀ।
ਹਾਂਜੀ।
ਡਾਕਟਰ ਨੇ ਇਹ ਚੈੱਕ ਕਰਾ ਕੇ, ਮੈਂ ਡਾਕਟਰ ਨੂੰ ਦੱਸਿਆ ਕਿੰਨੇ ਚਿਰ ਦੀ ਆ।
ਅੱਛਾ।
ਡਾਕਟਰ ਮੈਂ ਕਿੰਨੇ ਚਿਰ ਦੀ ਆ, ਉਹਨਾਂ ਕਹਿੰਦੇ ਉਹ ਘਰ ਵਾਲੇ ਤਰੀਕ ਲਿਖੀ ਇਹਦੀ।
ਅੱਛਾ।
ਡਾਕਟਰ ਮੈਂ ਕਿੰਨੇ ਚਿਰ ਦੀ, ਕਹਿੰਦਾ 7 ਤੋਂ ਬਾਹਰ ਹੀ ਆ।
ਅੱਛਾ।
2-4 ਦਿਨ ਭਾਵੇਂ ਹੋਵੇ ਤਾਂ 7 ਤੋਂ ਬਾਹਰ ਹੀ, ਘਰ ਵਾਲੇ ਵੀ ਨਹੀਂ ਦੱਸੀ ਸੀ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਭਾਈ 62,000 ਰੁਪਈਆ ਜੀ।
62,000 ਆ।
ਹਾਂ।
ਵਿੱਚੋਂ ਕਰਨਾ ਕੋਈ ਥੋੜਾ ਬਹੁਤਾ ਮਾਣ ਤਾਣ?
ਭਾਈ ਉਹ ਦੱਸਾਂ ਕਿਉਂ, ਆਮ ਆਪਾਂ ਮੱਝ ਲੈਂਦੇ ਨੇ 7-8 ਕਿਲੋ ਵਾਲੀ।
ਹਾਂਜੀ।
ਮੰਨ ਲਓ ਵੀ 60-70 ਹਜ਼ਾਰ ਤੋਂ ਘੱਟ ਨਹੀਂ ਆਉਂਦੀ।
ਹਾਂਜੀ।
ਮੰਨ ਲਓ ਸੱਜਰਾਂ ਨੂੰ ਚੱਡਾ ਮਹੀਨੇ 20 ਤੇ ਛੱਡਣੀ ਪੈਣੀ, 20 ਦਾ ਫਿਰ ਸੱਜਰ ਮੱਝ ਸੂਪਣੀ ਆ।
ਹਾਂਜੀ, ਹਾਂਜੀ।
ਦੇ ਦਾਂਗੇ ਭਾਈ 61,000 ਦੀ।
ਠੀਕ ਹੈ। ਚਲੋ ਕੋਈ ਫੋਨ ਲਾਵੇ ਮੌਕੇ ਤੇ ਆਪੇ।
ਫੋਨ ਲਾ, ਮੱਝ ਸਾਰੀ ਚੰਗੀ ਹੈ।
ਸੌਦਾ ਹੋ ਜਾਊਗਾ ਆਪੇ ਫਿਰ।
ਭਾਈ ਵੇਖੋ, ਐ ਪੈਰਾਂ 'ਚ ਖਹਿਣ ਦੀ ਵੇਲੋ ਸਾਰੀ।
ਠੀਕ ਹੈ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ?
ਇਹ 8 ਮਹੀਨੇ ਦੀ, ਇੱਕ ਦੁੱਧ 3 ਕਿਲੋ ਜੀ।
ਇਹ 3 ਕਿਲੋ ਦੁੱਧ ਦਿੰਦੀ ਤੇ ਅੱਛਾ।
ਚੋਂਦੇ ਦੋਵੇਂ ਟਾਈਮ ਜੇ ਬਾਰੇ। ਉਹਦਾ ਰਿੰਗ ਦੀ ਇੱਕ ਟਾਈਮ, ਚੋਂਦੇ ਦੋਵੇਂ ਟਾਈਮ। ਇਹ ਵੀ ਵੇਖੋ ਅਗਲੇ ਬੰਨੇ ਬਹਾਨੇ ਮਾਰੋ ਨਾਲ ਨੂੜਾ ਵੇਖੋ ਕਿੰਨੀ ਕਿੰਨੀ ਮੋਟੀ ਹੈ। ਇਹ ਵੀ 13-14 ਕਿਲੋ ਵਾਲੀ ਹੈ।
ਠੀਕ ਆ।
ਚਲੋ 13, 14, 12-13 ਕਿਲੋ ਆਰਾਮ ਨਾਲ ਦਊ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਉਹਦੀਆਂ ਵੀ ਚੰਗੀਆਂ ਤੇ ਇਹਦੀਆਂ।
ਕਿਸੇ ਡੰਗਰ ਤੇ ਸਾਰੇ ਵਧੀਆ।
ਅੱਛਾ।
ਡੋਨ ਵਧੀਆ।
ਇਹ 8 ਮਹੀਨਿਆਂ ਦੀ ਗੱਭਣ ਹੈ ਜਿਹੜੀ।
ਇਹ ਕਿਤੇ ਜ਼ਿਆਦਾ ਅੰਦਰ ਹੀ ਬੱਝੀ ਬੁੱਝੀ ਰਹੀ ਆ, ਉਹਦੇ ਕਰਕੇ ਜਿਹੜਾ ਇਹਦਾ ਰੰਗ ਜਿਹਾ ਬਦਲਿਆ ਵਾ।
ਹਾਂਜੀ।
ਕਈ ਵਾਰੀ ਜਦੋਂ ਗਿੱਲੀ ਗੁੱਲੀ ਜਗ੍ਹਾ ਤੇ ਬੱਝੀਆਂ ਰਹਿੰਦੀਆਂ ਵਾ।
ਇਹ ਥਾਣੀ ਭਾਈ ਪਹਿਲੇ ਦਿਨ ਤੋਂ ਥਣ ਲੱਗਾ ਚਿੱਟੇ ਦੇ।
ਬਾਕੀ ਕਈ ਵਾਰੀ ਜਮਾਂਦਰ ਹੀ ਹੁੰਦੀਆਂ ਇਸ ਤਰ੍ਹਾਂ।
ਹਾਂ, ਗੁਲਾਬੀ ਥਣ ਕੁੜੀ ਆ, ਵਰਗਾ ਗਾਈਆਂ ਵਾਲਾ ਇਹਨੂੰ।
ਤੇ ਇਹਦਾ ਮੁੱਲ?
ਇਹ ਦੇ ਦੀ ਆ 45,000 ਦੀ।
45,000।
ਹਾਂ।
ਵਿੱਚੋਂ ਕਰਨਾ ਮਾਨਤਾ ਨਾਲ?
ਬਾਕੀ ਭਾਈ ਇਹ 45 ਦੀ ਮੰਨ ਲਓ ਗੱਲ ਕਰਦੇ 30 32,000 ਦੀ ਫੰਡ ਰਿਆ। ਤੇ ਮੰਨ ਲਓ ਦੁੱਧ 3 ਕਿਲੋ ਸੰਘਣਾ ਦਹੀਂ ਵਰਗਾ ਦਾ।
ਹਾਂਜੀ।
ਤੇ ਮੰਨ ਲਓ ਮਹੀਨਾ 10 ਮਹੀਨਾ ਚੋ ਕੇ ਮਹੀਨਾ ਛੱਡ ਕੇ ਫਿਰ ਸੱਜਰ ਸੂਪਣੀ, ਫਿਰ 12 ਕਿਲੋ 13 ਕਿਲੋ ਦੁੱਧ ਨੇ ਕੱਢੀ ਨਾ ਆਰਾਮ ਨਾਲ ਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਾਨਤਾਨ ਕਰਦਾ ਚਲੋ ਵੀਰ ਕੋ ਭਰਾ ਫੋਨ ਲਾਊ ਦੇ।
ਠੀਕ ਆ।
ਹਾਂ।
ਤੇ ਹੁਣ ਇੱਕ ਆਹ ਮੱਝ, ਇਹ ਤਿਆਰ ਹੀ ਆ?
ਇਹ ਮੱਝ ਇਹ 20 ਦਿਨ ਖੜਦੀ ਏ।
ਅੱਛਾ, ਇਹ 20 ਦਿਨ ਖੜਦੀ ਆ।
ਹਾਂ, 20 ਤੋਂ ਭਾਈ 25 ਖੜ ਸਕਦੀ ਏ।
ਠੀਕ, ਮਹੀਨੇ ਦੇ ਅੰਦਰ ਅੰਦਰ ਸੂਪ ਹੋ ਗਈ।
ਬਸ ਮਹੀਨੇ ਅੰਦਰ ਸੂਈ। ਮੱਝਾਂ ਤਿੰਨੇ ਚੰਗੀਆਂ ਵਾ।
ਤੋ ਠੀਕ ਆ। ਅੱਜ ਇੱਕ ਸੱਤਾਂ ਦੀ ਆ ਗੱਭਣ, ਇੱਕ ਅੱਠਾਂ ਦੀ ਤੇ ਇੱਕ ਨੌਆਂ ਦੀ ਆ।
ਹਾਂ ਹਾਂ, ਇਹ ਨੌ ਤੋਂ ਘੱਟ ਹੀ ਟਾਈਮ ਖੜਨਾ ਨਹੀਂ, ਦੋ ਚਾਰ ਦਿਨ ਦਾ। ਚਲੋ ਅਸੀਂ ਪੂਰਾ ਆਨੇ, ਚਲੋ ਵੱਧ ਵੀ ਦੋ ਚਾਰ ਦਿਨ ਘੱਟ।
ਠੀਕ ਹੈ।
ਹਾਂਜੀ ਹਾਂਜੀ।
ਤੋਰ ਦੇ ਕਰੀ, ਸਿੱਧੀ ਤੋਰ ਦੋ।
ਸਿੱਧੀ ਚੱਲ ਕੇ ਜਾਊ ਫਿਰ ਮੈਂ ਚਲੋ।
ਬਾਕੀ ਮੱਝ ਭਾਰੀ ਆ ਤੇ ਥੋੜਾ ਮੁੜ ਮੁੜ ਕੱਟਣਾ ਔਖਾ ਹੋ ਜਾਂਦਾ ਇਹ ਤਾਂ।
ਹਾਂ,
ਤੇ ਹੱਥ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹ ਦੇਣਾ ਭਾਈ 56 ਦੀ।
56,000 ਦੀ।
ਹਾਂ,
ਬਾਕੀ ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ।
ਛੋੜ ਛਾੜ ਮੌਕੇ ਤੇ ਮਾਲਕਾਂ ਨੂੰ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਵੀ 12 13 ਕਿਲੋ ਵਾਲੀ ਭਾਈ ਇਹ।
ਅੱਛਾ।
ਹਾਂ, ਮੱਝ ਵੱਡੀ ਆ, ਚਲੋ ਕਦੋਂ ਛੋਟੀ ਆ, ਉਹਦਾ ਵਜਨ ਵਜਨ ਵਾਲੀ ਤੁਹਾਨੂੰ ਪਤਾ।
ਠੀਕ ਹੈ, ਵਜਨ ਤੇ ਹੈਗੀ ਆ ਹਨਾ।
ਹਾਂ,
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਹੁਤ ਮਿਹਰਬਾਨੀ ਭਾਜੀ।
ਬਾਕੀ ਆਪਣੀ ਕੋਈ ਵੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਖੜੇ ਜੀ।
ਹੋਰ ਹੋਰ ਭਾਜੀ।
ਤੋਕੜਾ ਗੱਭਣਾ ਆਪਣੀ ਜਾ ਕੇ ਚੈੱਕ ਕਰਵਾ ਲਿਆ ਕਰੋ।
ਭਾਈ ਮੇਰੀ ਤਿੰਨਾਂ ਚੌਂ ਦਿਨ ਤੱਕ ਗਰੰਟੀ ਜੀ ਬਸ।
ਤਿੰਨਾਂ ਚੌਂ ਦਿਨਾਂ ਤੱਕ ਕਹਿੰਦੇ ਗਰੰਟੀ।
ਗਰਮੀ ਆ, ਮੁੜ ਕੇ ਮੇਰਾ ਵੀਰ ਭਰਾ ਕੋ ਫੋਨ ਲਾਵੇ, ਗਰਮੀ ਤੁਹਾਨੂੰ ਪਤਾ ਗਰਮੀ ਤੇ ਬੜਾ ਮੰਦਾ ਹਾਲ ਜੇ।
ਹਾਂਜੀ ਹਾਂਜੀ।
ਆਪਣੀ ਚੈੱਕ ਕਰਾ ਕੇ ਫੋਨ ਲਾ ਦੇ, ਜੇ ਕੋਈ ਖਾਲੀ ਨਿਕਲੇ ਤਾਂ ਸਾਡੇ ਘਰ ਵਾੜ ਦੇ।
ਠੀਕ ਹੈ ਜੀ।
ਹਾਂ।